ਧੰਨਵਾਦ ਆ ਵੀਰਾਂ ਦਾ। ਲਓ ਸਾਹਮਣੇ ਕਹਿੰਦੇ ਆ ਮੁੰਡੇ ਨੂੰ ਬੁਲਟ ਵੀ ਮਿਲੇ ਆ ਔਰ ਵੱਡਾ ਨਾਮ ਹੈ। ਆਹ ਗੱਡੀਆਂ ਦਾ ਕਹਿੰਦੇ ਜੇਤੂ ਖਿਡਾਰੀ ਹੈ। ਇਹ ਕਹਿੰਦੇ ਕਾਲੇ ਕੇ ਪਿੰਡ ਦਾ ਜਿਹੜਾ ਕਹਿੰਦੇ ਪ੍ਰਸਿੱਧ ਹੋਇਆ ਮੇਰੇ ਵੀਰੋ, ਕਹਿੰਦੇ ਘੋਲੀਏ ਦਾ ਮੰਗਾ ਮਾਨ ਕਰਦਾ, ਪਰ ਸਾਹਮਣੇ ਕਹਿੰਦੇ ਲੁਧਿਆਣੇ ਵਾਲਾ ਆਹ ਧੁੰਨਾ ਤਿਆਰ। ਬੱਲੇ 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 ਬੱਲੇ, ਕੱਪ ਹੈ, ਪੜਾਕੇ ਕਹਿੰਦੇ ਪੂਰੇ ਭਰੇ ਐ। ਲਓ ਸਾਹਮਣੇ ਗਗਨਾ ਕਾਲੇ ਕਿਆਂ ਦੀ ਧਰਤੀ ਦਾ ਮੇਰੇ ਵੀਰੋ ਬਾਲਾਂ ਭਰਿਆ। ਲਓ ਇਧਰਲੇ ਪਾਸੇ ਲੁਧਿਆਣੇ
ਇੱਥੇ ਰੱਖ ਉਹਦਾ। ਡਾਕਟਰ ਜਗਰੂਪ ਕਹਿੰਦਾ ਇੱਕ ਵਜੇ ਤੋਂ ਪਹਿਲਾਂ ਪਾਲੋ ਪਾਲੋ ਮੇਲਾ ਲੁੱਟ ਲੋ, ਉੱਪਰ ਜਿਹੜੇ ਇੱਕ ਵਜੇ ਤੋਂ ਪਹਿਲਾਂ ਹੀ ਪੈਣੇ ਆ ਤੇ ਉਸ ਤੋਂ
ਬਾਅਦ ਸਨਮਾਨ ਜਿਹੜੇ ਕਹਿੰਦੇ ਦਿੱਤੇ ਜਾਣਗੇ ਮੇਰੇ ਵੀਰੋ। ਧੰਨਵਾਦ ਕਰਦੇ ਆ, ਲਗਜ਼ਰੀ ਗੱਡੀਆਂ ਵਾਲੇ ਆਏ ਹੋਏ ਆ, ਪਰ ਆ ਲੁਧਿਆਣੇ ਵਾਲਾ ਲੁਧਿਆਣਾ ਧੰਨਵਾਦ ਕਰਦੇ ਆ। ਨਾਲ ਕਹਿੰਦੇ ਰਾਜਪਾਲ ਵੀਰ ਮੇਰੇ ਵੀਰੋ, ਨਾਲ ਟਰੈਕਟਰ ਰਿੰਕੂ ਨਹੀਂ ਭਰਾ, ਆਓ ਧੰਨਵਾਦ ਹੈ ਵੀਰਾਂ ਦਾ। ਪਰ ਇਧਰਲੇ ਪਾਸੇ ਵੀ ਜਿਹੜਾ ਅੱਜ ਦਾ ਦਿਨ ਆਪਾਂ ਨੂੰ ਬਾਬਾ ਜੀ ਦੇ ਦੇਣਾ ਤੇ ਆਪਾਂ ਵਧੀਆ ਜਿਹੜਾ ਕੱਪ ਕਰਾ ਸਕੀਏ, ਕਿਉਂਕਿ ਮੌਸਮ ਵੀ ਛੇੜਖਾਨੀਆਂ ਕਰਦਾ। ਲਓ ਇਧਰਲੇ ਪਾਸੇ ਲੁਧਿਆਣੇ ਵਾਲਾ, ਜਿਹੜਾ ਵੀ ਬੱਚਾ ਬਾਹਰੋਂ ਕੈਚ ਕਰਦਾ ਤੇ ਬਾਹਰੋਂ ਬਾਲ ਲੈ ਕੇ ਆਵੇਗਾ, ਦੋ ਸੌ ਦੇ ਨਾਲ ਵੱਡੇ ਮਾਨ ਸਨਮਾਨ ਹੋਣਗੇ। ਲੈ ਵੀ ਇੱਕ ਤਾੜੀ ਮਾਰਦੇ ਯਾਰ ਭਰਾਵਾਂ ਦੇ ਨਾਲ। ਆਏ ਨਾ ਕਰੋ ਯਾਰ, ਬਹੁਤ ਜ਼ਿਆਦਾ ਭਰਾਵਾਂ ਦਾ ਖਰਚਾ ਹੋਇਆ ਯਾਰ, ਬਹੁਤ ਮਿਹਨਤ ਕੀਤੀ ਹੈ ਯਾਰ। ਭਰਾ ਬਣ ਕੇ ਬੇਨਤੀ ਹੈ, ਥੋੜਾ ਜਿਹਾ ਸਾਥ ਜ਼ਰੂਰ ਦਈਏ। ਪਰ ਇਧਰਲੇ ਪਾਸੇ ਹਾਏ ਓ ਰੱਬਾ, ਛੇ ਦੇ ਵਾਧੇ ਹੋ ਗਏ ਐ। ਵੀਰ ਮੇਰੇ ਵੀਰੋ ਵੱਡਾ ਧੰਨਵਾਦ ਕਰਦੇ ਆ। ਨਾਲ ਹਰਪਾਲ ਭਾਜੀ ਲਗਜ਼ਰੀ ਗੱਡੀਆਂ ਵਾਲੇ, ਆਓ ਸਾਰੇ ਵੀਰ ਦੀਪਕ ਵਰਗੇ ਸਿੰਮੇ ਹੋਣੇ। ਪਰ ਇਧਰਲੇ ਪਾਸੇ ਧੁੰਨਾ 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 ਅੱਜ ਤੇ ਆਈ ਤੇ ਆਇਆ ਹੋਇਆ ਕਿਉਂਕਿ ਜੋ ਅਰਦਾਸ ਹੁੰਦੀ ਹੈ ਲੈ ਵੀ ਕਿਰਪਾਨਾਂ ਵਾਲਿਆ, ਅਰਦਾਸ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੁੰਦੀ ਹੈ।
ਅੱਜ ਨਹੀਂ,
ਲਓ ਸਾਹਮਣੇ ਦੇਖਾਂਗੇ ਖੇਡ ਦੇ ਮੈਦਾਨ ਦੇ ਅੰਦਰ ਲੁਧਿਆਣੇ ਵਾਲਾ ਧੁੰਨਾ ਛੇ ਸਕੋਰ ਦੇ ਵਾਧੇ ਕਰਕੇ ਕਦੇ ਖੇਡ ਦੇ ਮੈਦਾਨ ਦੇ ਅੰਦਰ ਮੇਰੇ ਵੀਰ।
ਇਹ ਕਹਿੰਦੇ ਪਿੰਡ ਜਿਹੜੇ ਬੜੇ ਮਸ਼ਹੂਰ ਆ ਆਪਣੇ, ਕਹਿੰਦੇ ਕੁਨਾਲ ਸ਼ਰਮਾ ਲੁਧਿਆਣੇ ਵਾਲਾ, ਲੁਧਿਆਣੇ ਵਾਲਾ। ਆਹ ਦੀਵਾਲੀ ਸਿਫਟਾਂ ਨੇ ਖਾਲੀ ਪਾਰਸਾ ਚੜੀ ਜਵਾਨੀ ਚੋਬਰ ਤੇ।
ਲਓ ਪਹਿਲੀ ਬਾਲ ਤੇ ਵਿਕਟ ਤੇ ਛੱਕਾ, ਰੁਪਈਆ ਪੰਜ ਸੌ ਮੇਰੇ ਨੂੰ ਲਗਜ਼ਰੀ ਕਾਰ ਵਾਲੇ ਭਰਾਵਾਂ ਵੱਲੋਂ। ਪਹਿਲੀ ਬਾਲ ਤੇ ਵਿਕਟ ਤੇ ਛੱਕਾ ਪੰਜ ਸੌ, ਪੰਜ ਸੌ।
ਆਓ ਸਾਹਮਣੇ ਕਹਿੰਦੇ ਨਾਠ ਯਾਰਾ, ਕਹਿੰਦੇ ਬੱਲ ਕਲਾਂ ਦੀ ਧਰਤੀ ਦਾ, ਕਹਿੰਦੇ ਮਹਾਲਿਆ ਪਰਬਤ ਖੜਾ ਪੈਂਦੀ ਬਾਲ, ਹੋ ਬੱਲੇ ਬੱਲੇ। ਬੜੇ ਕਹਿੰਦੇ ਨਾਥ ਯਾਰਾ ਬੱਲ ਕਲਾਂ ਵਾਲਾ ਫੇਰ ਦੂਜੇ ਦੀ ਤਿਆਰੀ ਆ, ਸਾਹਮਣੇ ਨਵੀਂ ਬਾਲਾ ਭਾਰਿਆ ਬਾਈ ਜੀ ਨਾਥ ਯਾਰਾ।
ਲਓ ਸਾਹਮਣੇ ਕਹਿੰਦੇ ਬਾਲ ਪਾਉਣ ਲਈ ਖੇਡ ਮੈਦਾਨ ਦੇ ਅੰਦਰ ਸੰਸਾਰਪੁਰੀਆ ਕਹਿੰਦੇ ਤਿਆਰ। ਆਹ ਪੈਂਦੀ ਬਾਲ ਇਧਰਲੇ ਪਾਸੇ ਬੱਲਾ ਵਾਲਾ ਨਾਟ ਗਿਆ। ਫੋਟੋ ਦੋਨਾਂ ਦੀ ਤੇ ਵਕਤ ਵੀ ਤੇ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ, ਯਾਦਗਾਰ ਲਈ ਸਾਂਭ ਕੇ ਰੱਖ ਲੈ ਫੋਟੋ ਦੋਨਾਂ ਦੀ ਵੀ ਵਕਤ ਵੀ ਤੇ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ। ਲਓ ਹਵਾ ਦੇ ਵਿੱਚ ਬਾਲ, ਆਹ ਬੱਲਾ ਵਾਲਾ ਬੱਲਾ ਵਾਲਾ
ਕੁੰਡੀਆਂ ਤੇ ਬਾਹਰ ਬੈਠੇ ਲੋਕੀ ਗੱਲਾਂ ਇਹੀ ਕਰਦੇ, ਟੀਮਾਂ ਦੋਵੇਂ ਚੰਗੀਆਂ।
ਹੋ ਬੱਲੇ ਬੱਲੇ।
ਵਾਲੇ ਮੁੰਡਿਆਂ ਨੇ ਔਰ ਵੱਡੇ ਚਰਚੇ ਅਗਲੇ ਮੈਚ ਦੇ ਵਿੱਚ ਹੋਣਗੇ। ਦਿਓਲ ਦੀਆਂ ਬਾਲਾਂ ਪੈ ਰਹੀਆਂ ਨੇ। ਬੱਲਾ ਵਾਲਾ, ਏ ਠਾ ਏ ਠਾ ਏ ਠਾ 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 ਆਣਾ ਆਹ ਫੁੱਲ ਹੈ।
ਬੱਲਾ ਵਾਲਾ,
ਵੱਡੇ ਚਰਚੇ ਹੋਣਗੇ। ਉਨਾਹਠ ਗਿਆਰਾਂ, ਉਨਾਹਠ ਗਿਆਰਾਂ, ਉਹ ਉਨਾਹਠ ਗਿਆਰਾਂ।
ਉਹ ਐਡੇ ਛੱਕੇ ਨਹੀਂ ਹੁੰਦੇ ਬਾਈ ਜੀ, ਜਿਹਨੂੰ ਜਿਹਨੂੰ ਨਾਰ ਯਾਰਾਂ ਦੇ ਛੱਕੇ ਵਧੀਆ ਲੱਗੇ ਇੱਕ ਤਾੜੀ ਮਾਰ ਦਿਓ। ਐਡੇ
ਕਹਿੰਦੇ ਲੁਧਿਆਣੇ ਸ਼ਹਿਰ ਵਾਲਾ ਬਾਲਾ ਕਹਿੰਦੇ ਪਾਉਣ ਲਈ ਤਿਆਰ ਹੈ। ਬੱਲਾ ਵਾਲਾ ਕਹਿੰਦੇ ਉਨਾਹਠ ਗਿਆਰਾਂ, ਉਹ ਬੱਲੇ ਬੱਲੇ ਕਰ। ਪੰਜ ਸੌ ਧੁੰਨੇ ਨੂੰ ਵੀ ਦੇ ਦਿਆਂਗੇ ਮੇਰੇ ਵੀਰੋ, ਰੁਪਈਆ ਪੰਜ ਸੌ। ਲੈ ਵੀ ਕਪਤਾਨ ਆ ਜੋ ਭਰਾ ਬਣ ਗਏ ਸਾਰੀਆਂ ਟੀਮਾਂ ਦੇ। ਪਰ ਇਧਰਲੇ ਪਾਸੇ ਵਾਹ ਉਹ ਗੱਭਰੂਆ ਸਾਹਮਣੇ ਕਹਿੰਦੇ ਬਾਲਾ ਪੌਲੀ ਧੁੰਨਾ ਤਿਆਰ। ਉਨਾਹਠ ਗਿਆਰਾਂ, ਉਨਾਹਠ ਗਿਆਰਾਂ, ਉਹ ਉਨਾਹਠ ਗਿਆਰਾਂ।
ਹੋ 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 ਹੋ।
ਮੇਰੇ ਵੀਰੋ ਜੱਗੀ ਬਿਜਲੀ ਬੋਰਡ ਮੁਲਾਜ਼ਮ ਦਾ ਪਾ ਕੇ ਰੁਪਈਆ ਗਿਆਰਾਂ ਸੌ। ਉਹ ਬੱਲੇ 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 ਏ ਠਾ ਕਹੀਏ ਵੀ ਮੈਨੂੰ ਸੁੱਖ ਨਹੀਂ ਜਾਪਦੀ ਵੀ ਮਾਸੀ ਤੇਰੀ ਫਿਰਦੀ ਨਜਾਇਜ਼ ਜੇ ਮਿਲਣ ਪਾਵੇਗਾ। ਆਓ ਖੇਡ ਦੇ ਮੈਦਾਨ ਦੇ ਅੰਦਰ ਠੱਠੇ ਵਾਲਿਆ ਪੰਦਰਾਂ ਸੌ ਦਿੱਤਾ ਜਾਣਾ।
ਆ ਸਾਹਮਣੇ ਰੁਪਈਆ ਪੰਦਰਾਂ ਸੌ, ਪਰ ਆ ਨਹੀਂ ਪੈਣ ਦਿੰਦਾ ਮਿਲਣਾ। ਪਰ ਇੱਧਰ ਵੇਖ ਲੈ, ਡਰਾਉਣ ਵੀ ਪੂਰੇ ਜਿਹੜੇ ਉੱਡੀ ਜਾਂਦੇ ਆ। ਮੈਚ ਵੱਡਾ ਸਾਹਮਣੇ ਬਾਲਾ, ਬਾਲਾ, ਬਾਲਾ ਦਾਸੂਵਾਲ ਦੀ ਧਰਤੀ ਦਾ। ਆਓ ਵੇਖ ਲੈ ਬੋੜਾ ਚ।